ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਦੀ ਹੈਲੋ ਟਾਈਮਸ ਦੇ ਨਾਲ ਤੇ ਵਾਰਡ ਨੰਬਰ 45 ਦੇ ਵਿੱਚ ਇੱਕ ਵਾਰ ਫਿਰ ਜਿਹੜੇ ਨੇ ਅਕਾਲੀ ਦਲ ਦੇ ਜਿਹੜੇ ਨੇ ਕੈਂਡੀਡੇਟ ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਏ ਔਰ ਗੱਲਬਾਤ ਕਰ ਲੈਂਦੇ ਆ ਔਰ ਜਾਣ ਲੈਂਦੇ ਕਿ 45 ਨੰਬਰ ਜਿਹੜਾ ਵਾਰਡ ਏ, ਉੱਥੇ ਜਿਹੜੇ ਰੋਡ ਏ ਉਹਨਾਂ ਦੀ ਹਾਲਾਤ ਕੀ ਆ ਔਰ ਕਿੱਦਾਂ ਦੇ ਜਿਹੜੇ ਰੋਡ ਹੋਣੇ ਚਾਹੀਦੇ ਆ, ਉਹ ਵਿਜ਼ਨ ਵੀ ਲੈ ਲੈਂਦੇ ਆ। ਭਾਜੀ, ਇੱਕ ਵਾਰ ਫਿਰ ਸਵਾਗਤ ਕਰਦੇ ਆ ਤੇ ਨਾਲ ਦੀ ਨਾਲ ਅਸੀਂ ਜਾਣਨਾ ਚਾਹਾਂਗੇ ਜਿਹੜੇ ਰੋਡ ਏ, ਇੱਥੋਂ ਦੀਆਂ ਗਲੀਆਂ ਆ, ਕਿੱਦਾਂ ਦੀਆਂ?
ਗਲੀਆਂ ਵੀਰੇ ਤੁਸੀਂ ਦੇਖਦੇ ਹੀ ਆਏ ਹੋ, ਕਿਤੇ ਵੀ ਗਲੀ ਕੋਈ ਪ੍ਰੋਪਰ ਬਣੀ ਨਹੀਂ ਹੋਈ। ਜੇ ਬਣੀ ਵੀ ਸੀਗੀ, ਪਹਿਲਾਂ ਬਣਾਈਆਂ ਸੀ ਸਾਲ ਡੇਢ ਸਾਲ ਪਹਿਲਾਂ, ਮੇਰੇ ਹਿਸਾਬ ਨਾਲ 10-12 ਗਲੀਆਂ ਬਣੀਆਂ ਸੀਗੀਆਂ ਤੇ ਉਹ ਵੀ ਦੇਖ ਲਓ ਕੀ ਹਾਲਾਤ ਨੇ, ਟੁੱਟੀਆਂ ਪਈਆਂ ਨੇ ਵਿੱਚੋਂ। ਨਾ ਬੰਦਾ ਤੁਰ ਸਕਦਾ ਆਰਾਮ ਨਾਲ ਤੇ ਨਾ ਉਹੀ ਪੈਚ ਵਰਕ ਆ ਇੱਧਰ ਰਾਮਨਗਰ ਕੋਲੇ ਤੇ ਕੈਂਡੀਡੇਟ ਆ ਆਪਣੇ, ਆਪਾਂ ਚਲੋ ਨਾਮ ਕੀ ਲੈਣਾ, ਉਹਨਾਂ ਨੇ ਇਲੈਕਸ਼ਨ ਲੜ ਰਹੇ ਆ ਤੇ ਉਹਨਾਂ ਨੇ ਵੋਟਾਂ ਲੈਣ ਦੇ ਮਾਰਿਆਂ ਨੇ ਆ 3 ਦਿਨ ਪਹਿਲਾਂ ਪੈਚ ਵਰਕ ਉਹਤੇ ਲਵਾਤੇ ਪੈਚ।
ਪੱਚ ਲਾਏ ਹੋਏ ਆ। ਜੀ, ਹੋਣੀ ਕਿੱਦਾਂ ਦੀ ਚਾਹੀਦੀ ਗਲੀ, ਹੋਣੀ ਕਿੱਦਾਂ ਦੀ ਚਾਹੀਦੀ ਆ? ਔਰ ਕਈ ਵਾਰ ਇਹ ਵੀ, ਜੀ ਜੀ।
ਗਲੀਆਂ ਤਾਂ ਜਿਵੇਂ ਮਜ਼ਾਕ ਉਡਾਉਂਦੇ ਸੀ ਨਾ ਲੋਕੀ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਹਨਾ, ਵੀ ਉਹੋ ਜਿਹੀਆਂ ਸੜਕਾਂ ਪੰਜਾਬ 'ਚ ਕਿੱਥੇ ਬਣ ਸਕਦੀਆਂ। ਠੀਕ ਹੈ, ਜੇ ਸੜਕਾਂ ਵੀ ਬਣ ਸਕਦੀਆਂ ਨਾ ਉਹੋ ਜਿਹੀਆਂ ਜਾਂ ਜਿਹੀਆਂ ਅਕਾਲੀ ਦਲ ਨੇ ਬਣਾਈਆਂ, ਤਾਂ ਗਲੀਆਂ ਵੀ ਬਣ ਸਕਦੀਆਂ।
ਅੱਛਾ, ਲਾਈਟਾਂ ਦੀ ਵੀ ਬੜੀ ਸਮੱਸਿਆ ਆ, ਕਿਸ ਤਰੀਕੇ ਦੇ ਨਾਲ ਹੱਲ ਕਰੋਗੇ? ਕਿਉਂਕਿ ਆਮ ਤੌਰ ਤੇ ਦੇਖਿਆ ਸਟਰੀਟ ਲਾਈਟਾਂ ਹੀ ਨਹੀਂ ਆ ਪੂਰੀਆਂ ਮੌਜੂਦ ਰਾਤ ਨੂੰ। ਹਾਂਜੀ ਜੀ।
ਆਹ ਦੇਖੋ, ਆਹ ਤਿੰਨ ਲਾਈਟਾਂ ਨੇ ਪੂਰੀ ਗਲੀ 'ਚ, ਪੂਰੀ ਗਲੀ 'ਚ ਤਿੰਨ ਲਾਈਟਾਂ ਨੇ। ਉਹ ਪਿੱਛੋਂ ਅਸੀਂ ਦੇਖਦੇ ਆ ਰਹੇ ਹਾਂ। ਉਹ ਬਾਈਟ ਲੈਣੀ ਸੀ ਮੀਡੀਆ ਵਾਲਿਆਂ ਨੇ ਤੇ ਉਹ ਬਾਈਟ ਲੈਣ ਲਈ ਉਹ ਇੱਥੇ ਆਏ ਨੇ, ਇੱਥੇ ਆ ਕੇ ਬਾਈਟ ਲਈ ਆ। ਤੁਸੀਂ ਵੀ ਇੱਥੇ ਆਏ ਹੋ, ਤੁਸੀਂ ਵੀ ਦੇਖ ਲਓ, ਇਹਦੀ ਜਗ੍ਹਾ 'ਚ ਹਨੇਰਾ। ਲੋੜ ਤਾਂ ਇਹਨਾਂ ਨੂੰ ਵੀ ਆ, ਜਿਹੜੇ ਘਰ ਵਾਲੇ ਆ, ਵੀ ਲਾਈਟਾਂ ਦੀ ਇਹਨਾਂ ਨੂੰ ਵੀ ਲੋੜ ਆ। ਬਾਈ ਇੱਥੇ ਆ ਲਾਤੀ ਬਸ, ਵੀ ਉਧਰ ਕੀ ਲੋੜ ਆ।
ਅੱਛਾ, ਪੈਸਾ ਬੜਾ ਖਰਚਿਆ ਗਿਆ ਲਾਈਟਾਂ ਦੇ ਉੱਤੇ, ਕਹਿੰਦੇ ਸਮਾਰਟ ਸਿਟੀ ਦੇ ਵਿੱਚ ਲਾਈਟਾਂ ਤੇ ਖਰਚ ਬਹੁਤ ਕੀਤਾ ਗਿਆ, ਦਿਖਦਾ ਵੀ ਆ ਉਹ ਖਰਚ ਕਿਤੇ?
ਬਾਈ ਜੀ, ਸਮਾਰਟ ਸਿਟੀ ਤਾਂ ਉਦੋਂ ਤੱਕ ਸੀ ਜਦੋਂ ਤੱਕ ਅਕਾਲੀ ਦਲ ਦੀ ਸਰਕਾਰ ਸੀ। ਉਦੋਂ ਹੀ ਨਾਮ ਮਿਲਿਆ ਸੀ ਨਾ ਲੁਧਿਆਣੇ ਨੂੰ ਵੀ ਸਮਾਰਟ ਸਿਟੀ ਹੈ। ਉਦੋਂ ਬਾਅਦ ਕਿਹੜੀ ਸਮਾਰਟ ਸਿਟੀ ਰਹਿ ਗਈ? ਕੀ ਦੇ ਬੁਰਾ ਹਾਲ ਹੈ ਬਸ ਇੱਕ ਤਰ੍ਹਾਂ ਦਾ। ਇਹ ਆਪਾਂ ਨੂੰ ਦੁਬਾਰਾ ਸੋਚਣਾ ਪਊਗਾ। ਲੋਕ ਆਪਣੇ ਭੈਣ ਭਰਾਵਾਂ ਦੀ ਵੋਟਾਂ 'ਚ ਬਹੁਤ ਤਾਕਤ ਆ, ਠੀਕ ਹੈ। ਆਪਾਂ ਪਹਿਲਾਂ ਵੀ 2007 'ਚ ਸਰਕਾਰ ਬਣਾਈ ਸੀ ਨਾ ਅਕਾਲੀ ਦਲ ਦੀ, ਆਪਣੇ ਭੈਣ ਭਰਾਵਾਂ ਨੇ, ਹੁਣ ਵੀ ਬਣਾਉਣਗੇ।
ਅੱਛਾ, ਜਦੋਂ ਲੋਕ ਮਿਲਦੇ ਨੇ ਤੁਹਾਡੇ ਨਾਲ, ਕਿੱਦਾਂ ਦੀਆਂ ਜਿਹੜੀਆਂ ਸਮੱਸਿਆਵਾਂ ਦਾ ਜ਼ਿਕਰ ਕਰਦੇ ਨੇ?
ਵੀਰੇ, ਸਭ ਤੋਂ ਵੱਡੀ ਸਮੱਸਿਆ ਸੀਵਰੇਜ ਦੀ ਹੈ, ਜਿਹੜੀ ਕਿਸੇ ਤੋਂ ਵੀ ਨਹੀਂ ਹੱਲ ਹੋ ਰਹੀ, ਤੇ ਉਹ ਕਰਾਉਣੀ ਪੈਣੀ ਹੈ। ਤੇ ਆਹ ਦੇਖੋ ਤਾਰਾਂ, ਤਾਰਾਂ ਦਾ ਸਭ ਤੋਂ ਵੱਡਾ ਮਸਲਾ, ਤੇ ਉਦੋਂ ਬਾਅਦ ਦੇ ਵਿੱਚ ਸੀਵਰੇਜ ਦਾ, ਬਰਸਾਤੀ ਪਾਣੀ ਦਾ, ਸਭ ਤੋਂ ਵੱਡੇ ਮਸਲੇ ਤਾਂ ਇਹ ਨੇ।
ਅੱਛਾ, ਸੋ ਕਹਿ ਰਹੇ ਨੇ ਕਿ ਲਾਈਟਾਂ ਜਿਹੜੀਆਂ ਨੇ ਉਹ ਪ੍ਰੋਪਰ ਨਹੀਂ ਲੱਗੀਆਂ ਤੇ ਤਾਰਾਂ ਦੇ ਜਾਲ ਵੇਖ ਸਕਦੇ ਹੋ, ਕਹਿੰਦੇ ਪੂਰੇ ਇਲਾਕੇ 'ਚ ਤਾਰਾਂ ਦੇ ਅਜਿਹੇ ਜਾਲ ਨੇ ਜੋ ਕਿ ਹਾਈਟੈਕ ਸਿਟੀ ਦੇ ਵਿੱਚ, ਸਮਾਰਟ ਸਿਟੀ ਦੇ ਵਿੱਚ ਅਜਿਹੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਇਹ ਕਦੇ ਵੀ ਕਿਸੇ ਵੱਡੀ ਦੁਰਘਟਨਾ ਦਾ ਕਾਰਨ ਬਣ ਸਕਦੀਆਂ ਨੇ। ਸੋ ਅਪੀਲ ਕੀ ਕਰੋਗੇ?
ਅਪੀਲ ਬਾਈ ਜੀ ਇਹੀ ਹੈ, ਆਪਾਂ ਡਿਵੈਲਪਮੈਂਟ ਨੂੰ ਦੇਖ ਕੇ ਜੋ 10 ਸਾਲ ਹੋਈ ਹੈ ਪੰਜਾਬ ਦੇ ਵਿੱਚ, ਉਹਨੂੰ ਦੇਖ ਕੇ ਅਕਾਲੀ ਦਲ ਨੇ ਜੋ ਕੀਤਾ ਸੀ ਉਹਦੇ ਆਧਾਰ ਤੇ ਹੀ ਵੋਟ ਮੰਗਦੇ।
ਕਹਿੰਦੇ ਨੇ ਜੋ ਅਕਾਲੀ ਦਲ ਨੇ ਇੱਥੇ ਡਿਵੈਲਪਮੈਂਟ ਕੀਤੀ ਸੀ, ਦੁਬਾਰਾ ਜਿਹੜਾ ਆ ਪੰਜਾਬ ਨੂੰ ਜਿਹੜਾ ਆ ਨਵੇਂ ਰਾਹਾਂ ਤੇ ਪਾਇਆ ਸੀ, ਵਧੀਆ ਜਿਹੜੇ ਨੇ ਇਨਫਰਾਸਟ੍ਰਕਚਰ ਦਿੱਤਾ ਸੀ, ਫਿਰ ਇੱਕ ਵਾਰ ਜ਼ਰੂਰਤ ਹੈ ਕਿਤੇ ਨਾ ਕਿਤੇ ਜਿਹੜਾ ਆ ਅਕਾਲੀ ਦਲ ਵਰਗੀ ਸਰਕਾਰ ਦੀ, ਕਿਉਂਕਿ ਲੋਕ ਮਹਿਸੂਸ ਕਰਦੇ ਨੇ, ਲੋਕ ਗੱਲਬਾਤ ਕਰਦੇ ਨੇ, ਸਵਾਲ ਕਰਦੇ ਨੇ ਕਿ ਆਕਾਸ਼ ਉਹੀ ਜਿਹੜੀ ਹੈ ਸਰਕਾਰ ਆਵੇ। ਕਿੰਨੇ ਕੁ ਲੋਕਾਂ ਨੇ ਕਿਹਾ ਜੀ ਉਹੀ ਸਰਕਾਰ ਆਵੇ?
ਹਾਂਜੀ,
ਅਕਾਲੀ ਦਲ ਦੀ ਸਰਕਾਰ ਆਵੇ, ਕਿੰਨੇ ਕੁ ਲੋਕੀ ਕਹਿੰਦੇ ਨੇ, ਕਿੰਨੇ ਕੁ ਲੋਕੀ
ਸਾਰੇ ਹੀ ਕਹਿ ਰਹੇ ਆ ਜੀ, ਜਿਹੜੇ ਤੰਗ ਨੇ, ਸਾਰਾ ਮਹੱਲਾ, ਸਾਰਾ ਏਰੀਆ ਤੰਗ ਆ। ਸਾਰੇ ਹੀ ਕਹਿ ਰਹੇ ਆ ਕਿ ਉਹ ਜੋ ਸੀਗਾ ਉਦੋਂ ਟਾਈਮ ਵਧੀਆ ਸੀ, ਰਾਤਾਂ ਨੂੰ ਸੜਕਾਂ ਤੇ ਘੁੰਮ ਤਾਂ ਸਕਦੇ ਸੀ ਨਾ ਆਰਾਮ ਨਾਲ। ਹੁਣ ਤਾਂ 9 ਵਜੇ ਤੋਂ ਬਾਅਦ ਨਿਕਲ ਨਹੀਂ ਸਕਦਾ ਕੋਈ ਬਾਹਰ। ਕਿੱਡੇ ਕਿੱਡੇ ਵੱਡੇ ਕਾਂਡ ਪੰਜਾਬ ਦੇ ਵਿੱਚ ਹੋ ਰਹੇ ਆ। ਆ ਹੁਣੇ ਅੱਜ ਮੇਰੇ ਹਿਸਾਬ ਨਾਲ ਅੱਜ ਦੀ ਅਖਬਾਰ ਮੈਂ ਧਿਆਨ ਨਾਲ ਪੜ੍ਹੀ ਨਹੀਂ, ਸ਼ਾਇਦ ਬਟਾਲੇ ਦੇ ਵਿੱਚ ਕੋਈ ਬੰਬ ਬਲਾਸਟ ਹੋਇਆ, ਉਹ ਮੈਂ ਦੇਖਿਆ ਅੱਜ। ਇਹ ਕਦੇ ਸੁਣਿਆ ਸੀ ਆਪਾਂ ਪੰਜਾਬ ਦੇ ਵਿੱਚ ਆ ਕੁਝ ਹੋਊਗਾ?
ਅੱਛਾ, ਕੁਝ ਨਾਮ ਵੀ ਜਿਹੜੇ ਨੇ ਕੈਂਸਲ ਕੀਤੇ ਗਏ ਨੇ, ਕਿੱਦਾਂ ਵੇਖਦੇ ਹੋ ਇਸ ਤਰ੍ਹਾਂ ਦੀ ਰਾਜਨੀਤੀ ਨੂੰ ਸਰ?
ਬਾਈ ਜੀ ਦੇਖੋ, ਆਪਾਂ 19 ਨਾਮ ਮੇਰੇ I think cancel ਹੋਏ ਆ ਤੇ ਅੱਗੇ ਕਦੇ ਇਦਾਂ ਹੋਇਆ ਨਹੀਂ ਸੀਗਾ। ਆਪਾਂ ਸੋਚ ਸਕਦੇ ਹਾਂ ਕਿ ਇੱਕ ਜੋ ਜਣਿਆਂ ਦੇ ਹੋਊਗੇ, ਦੋ ਜਾਂ ਚਾਰ ਜਣਿਆਂ ਦੇ ਹੋਣਗੇ ਜਿਹੜੇ ਨਹੀਂ ਉਹਨਾਂ ਤੋਂ ਫਾਈਲ ਪ੍ਰੋਪਰ ਭਰੀ ਗਈ ਹੋਊਗੀ ਜਾਂ ਕਾਗਜ਼ ਨਹੀਂ ਪੂਰੇ ਹੋਣਗੇ, ਬਟ 19 ਨਾਮ ਇਹ ਤਾਂ ਕੋਈ ਸੋਚ ਹੀ ਨਹੀਂ ਸਕਦਾ ਨਾ।
ਤੁਹਾਨੂੰ ਲੱਗ ਰਿਹਾ ਕਿ ਮਹੱਲੇ ਲੈਵਲ ਦੇ ਉੱਤੇ ਰਾਜਨੀਤੀ ਜਿਹੜੀ ਕਰਨੀ ਸੋਹਣੀ ਆ ਕਿ ਨਹੀਂ ਹੋਣੀ ਚਾਹੀਦੀ ਰਾਜਨੀਤੀ, ਜਿਹੜਾ ਭਾਈਚਾਰਕ ਸਾਂਝ ਹੋਣੀ ਚਾਹੀਦੀ ਆ?
ਭਾਈਚਾਰਕ ਸਾਂਝ ਹੀ ਹੋਣੀ ਚਾਹੀਦੀ ਹੈ। ਆਪਾਂ ਕਿਉਂ ਰਾਜਨੀਤੀ ਕਰਦੇ ਹਾਂ? ਅੱਜ ਇਲੈਕਸ਼ਨ ਲੜ ਕੇ ਕੱਲ੍ਹ ਨੂੰ ਇੱਕ ਦੂਜੇ ਦੇ ਮੱਥੇ ਵੀ ਤਾਂ ਲੱਗਣਾ ਨਾ। ਵੱਡੇ ਕਹਿ ਚਲੋ MLA ਹੁੰਦੇ ਆ, ਉਹ ਤਾਂ ਨਹੀਂ ਮੱਥੇ ਲੱਗਣਾ ਹੁੰਦਾ ਇੱਕ ਦੂਜੇ ਦੇ, ਹਲਕਾ ਵੱਡਾ ਹੁੰਦਾ ਜਾਂ MP election 'ਚ ਲੋਕ ਸਭਾ ਹਲਕਾ ਵੱਡਾ ਹੁੰਦਾ, ਤੇ ਇੱਥੇ ਤਾਂ ਆਪਾਂ ਮਿਲਦੇ ਰਹਿਣਾ ਇੱਕ ਦੂਜੇ ਨੂੰ।
ਸੋ ਬਾਈ ਜੀ ਦੇ ਦੇਖ ਲਓ ਸੋਚ ਹੈ ਕਿ ਕਿਤੇ ਨਾ ਕਿਤੇ ਜਿਹੜਾ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਇਲੈਕਸ਼ਨ ਜਿਹੜੇ ਨੇ ਆਉਂਦੇ ਜਾਂਦੇ ਰਹਿੰਦੇ ਨੇ, ਪਰ ਭਾਈਚਾਰਕ ਸਾਂਝ ਜਿਹੜੀ ਹੈ ਇਹ ਜ਼ਰੂਰ ਹੋਣੀ ਚਾਹੀਦੀ ਹੈ। ਤੁਸੀਂ ਵੇਖ ਰਹੇ ਹੋ ਕਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਆ ਡੋਰ ਟੂ ਡੋਰ ਜਿਹੜਾ ਆ ਚੋਣ ਪ੍ਰਚਾਰ ਕਰ ਰਿਹਾ, ਲੋਕਾਂ ਨੂੰ ਮਿਲ ਰਿਹਾ ਆ। ਤਸਵੀਰ ਜਿਹੜੀ ਆ ਜਾਂਦੇ ਜਾਂਦੇ ਤੁਹਾਡੇ ਨਾਲ ਸਾਂਝੀ ਕਰ ਰਹੇ ਆ। ਆਜੋ ਆਜੋ ਜੀ।